ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਲੈ ਕੇ ਮਹਿੰਦਰਾ ਦੋ ਸੌ ਪਚੱਤਰ, ਉੱਨੀ ਸੌ ਨੜਿਨਵੇਂ ਮਾਡਲ, ਹਾਈ ਚੱਕਰ ਵਾਲਾ ਟਰੈਕਟਰ ਹੈ, ਜਿਹੜਾ ਵੱਧ ਤੋਰੇ ਵਾਲਾ ਹੁੰਦਾ ਟੀ ਯੂ। ਇੰਜਨ ਗੇਅਰ ਦਾ ਟਰੈਕਟਰ ਪੂਰਾ ਚੰਗਾ ਹੈ। ਟਰੈਕਟਰ ਦੀ ਰੰਗ ਪੇਂਟ ਦੀ ਕੰਡੀਸ਼ਨ ਸਾਰਾ ਓਰੀਜਨਲ ਹੈ ਜੀ। ਆ ਸਾਰਾ ਓਰੀਜਨਲ ਰੰਗ ਪੇਂਟ ਹੈ ਜੀ ਟਰੈਕਟਰ ਦਾ। ਟਾਇਰ ਹੈਗੇ ਟਰੈਕਟਰ ਦੇ ਸੱਠ ਤੋਂ ਪੈਂਹਠ ਪਰਸੈਂਟ। ਰਿੰਬਾਂ ਰੂੰਬਾਂ ਦੀ ਕੰਡੀਸ਼ਨ ਦੇਖ ਲਓ ਜੀ, ਰੰਗ ਪੇਂਟ ਦੇਖ ਲਓ ਟਰੈਕਟਰ ਦੀ। ਟਰੈਕਟਰ ਪੂਰਾ ਚੰਗਾ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ। ਮਾਡਲ ਨੜਿਨਵੇਂ, ਪੂਰਾ ਚੰਗਾ ਟਰੈਕਟਰ, ਇੰਜਨ ਗੇਅਰ ਦਾ, ਟਾਇਰ ਸੱਠ ਤੋਂ ਪੈਂਹਠ ਪਰਸੈਂਟ। ਟਰੈਕਟਰ ਦੀ ਕੰਡੀਸ਼ਨ ਪੂਰੀ ਚੰਗੀ ਹੈ ਜੀ, ਸੁੱਕਾ ਟਰੈਕਟਰ ਹੈ ਜਮਾਂ। ਟਰੈਕਟਰ ਦਾ ਜਿਹੜਾ ਆਪਾਂ ਰੇਟ ਰੱਖਿਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਟਰੈਕਟਰ ਦਾ ਰੇਟ ਹੈ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਮੌਕੇ 'ਤੇ ਮਾਣ ਤਾਣ ਹੋ ਜਾਊਗਾ ਜੀ, ਮੌਕੇ 'ਤੇ ਘੱਟ ਵੱਧ ਹੋ ਜਾਊਗਾ। ਆਪਣਾ ਫੋਨ ਨੰਬਰ ਹੈ ਜੀ ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਰਾਸੀ, ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਰਾਸੀ, ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਰਾਸੀ 'ਤੇ ਫੋਨ ਕਰਕੇ ਬਾਈ ਜੀ ਟਰੈਕਟਰ ਖਰੀਦ ਸਕਦੇ ਹੋ। ਆਪਣਾ ਪਿੰਡ ਕੋਟਲੀ ਹੈ ਜੀ, ਨੇੜੇ ਪਿੰਡ ਬਾਦਲ, ਜ਼ਿਲ੍ਹਾ ਬਠਿੰਡਾ।